ਮੇਰੀ ਗੱਲ ਸੁਣ, ਤੂੰ ਇੰਨਾ ਵੀ ਨਹੀਂ ਸਮਝਿਆ? ਮੈਂ ਘਰ 'ਚ ਆਂਗੀ, ਮੇਰੇ ਨਾਲ ਸਲਾਹ ਕਰਨ ਦਾ ਤੇਰਾ ਕੋਈ ਮਕਸਦ ਨਹੀਂ ਸੀ ਹੈਗਾ। ਕਮ ਸੇ ਕਮ ਮੈਨੂੰ ਜਿੰਨਾ ਚਿਰ ਮੈਂ ਹੈਗੀ ਓਨਾ ਚਿਰ ਤੇ ਪੁੱਛ ਲਿਆ ਕਰੋ, ਆਪਣੀਆਂ ਮਰਜ਼ੀਆਂ ਕਰਦੇ ਜੇ।
ਚੱਲ ਠੀਕ ਆ, ਜਿਹੜਾ ਸਮਾਨ ਕਿਹਾ ਮਿਲ ਗਿਆ ਨਾ? ਚੱਲ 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 ਠੀਕ ਆ, ਆ ਜਾ ਆ ਜਾ, ਛੇਤੀ ਆ ਜਾ।
ਕਿਹੜਾ ਸਮਾਨ ਮੰਗਵਾਉਣੀ ਪਈ ਹੈ?
ਉਹ ਤੁਹਾਨੂੰ ਪਤਾ ਤੇ ਹੈਗਾ ਵਾ।
ਕੀ?
ਜਿਸ ਕਰਕੇ ਮੰਗਾਨੀ ਆ, ਉਹ ਇਹਨਾਂ ਨੇ ਛੋਟੀ ਜਿਹੀ ਗੈਟ ਟੂਗੇਦਰ ਰੱਖੀ ਸੀ ਨਾ ਕਾਸ਼ਵੀ ਦੇ ਹੋਣ ਦੀ ਖੁਸ਼ੀ ਦੇ ਵਿੱਚ।
ਨਹੀਂ, ਉਹਦੀ ਰੱਖੀ ਆ, ਭਰਾ ਨੂੰ ਤੇ ਸਾਡੇ ਨੂੰ ਵੱਸ ਤੂੰ ਕੀਤਾ ਹੈ। ਕਿੰਨੀ ਦੇਰ ਹੋ ਗਈ ਉਹਨਾਂ ਨੂੰ ਤੂੰ ਕਹਿੰਦੀ ਵੀ ਸਮਾਨ ਲੈ ਆਵੋ, ਸਮਾਨ ਲੈ ਆਵੋ, ਸਮਾਨ ਲੈ ਆਵੋ। 4 ਘੰਟੇ ਹੋਏ ਤੱਕ ਸਮਾਨ ਹੀ ਨਹੀਂ ਆਇਆ ਤੇਰਾ।
ਹਜੇ ਸਾਰੇ ਆਏ ਵੀ ਨਹੀਂ ਨਾ, ਉਹ ਰਿੰਪੀ ਆਂਦੀ ਆ, ਮਾਸੀ ਜੀ ਆਂਦੇ ਆ ਤੇ ਫਿਰ।
ਹਾਂ, ਰਿੰਪੀ ਤੈਨੂੰ ਹੁਣ ਪਿਆਰੀ ਹੋ ਗਈ। ਇੱਕ ਮੇਰਾ ਭਰਾ ਸ਼ਦਾਈ ਆਈ, ਤੂੰ ਬਾਅਦ ਚੋਂ ਸਭ ਤੋਂ ਪਹਿਲਾਂ ਤੈਨੂੰ ਵਾਸ਼ ਚ ਕੀਤਾ ਆ ਵਾ।
ਆ ਕੀ ਕਹਿੰਦੇ ਦੀਦੀ ਤੁਸੀਂ, ਮੈਨੂੰ ਤੁਹਾਡੀ ਕੋਈ ਗੱਲ ਨਹੀਂ ਸਮਝ ਲੱਗਣ ਦੀ। ਅੱਜ ਤੇ ਖੁਸ਼ੀ ਦਾ ਦਿਨ ਹੈਗਾ ਵਾ, ਅੱਜ ਤੇ ਇਹੋ ਜਿਹੀਆਂ ਗੱਲਾਂ ਨਾ ਕਰੋ ਜਿਨ੍ਹਾਂ ਦਾ ਮਨ ਹੀ ਸੜ ਜਾਂਦਾ ਵਾ। ਤੁਹਾਡੀ ਭਤੀਜੀ ਦਾ ਫੰਕਸ਼ਨ ਹੁੰਦਿਆ ਵਾ, ਉਹ ਕਿੰਨਾ ਵਧੀਆ ਲੱਗਣ ਦਿਆ, ਕਿੰਨੀ ਖੁਸ਼ੀ ਆ ਸਾਰਿਆਂ ਨੂੰ।
ਤੇ ਸਾਨੂੰ ਤਾਂ ਜਿੱਦਾਂ ਖੁਸ਼ੀ ਹੀ ਇੰਨੀ ਸਾਰੀ ਖੁਸ਼ੀ ਤੈਨੂੰ ਹੈ ਤੇ ਜਾਂ ਤੇਰੀ ਮਾਸੀ ਨੂੰ ਹੈ ਤੇ ਜਾਂ ਤੇਰੀ ਜਿਹੜੀ ਭੈਣ ਆਈ ਹੈ ਉਹਨੂੰ ਹੈ, ਹੋਰ ਤੇ ਸਾਨੂੰ ਕੋਈ ਖੁਸ਼ੀ ਨਹੀਂ ਹੈਗੀ ਜਿਨ੍ਹਾਂ ਦੇ ਘਰ 'ਚ ਤੂੰ ਰਹਿਣ ਡਈ ਹੈ।
ਤੁਹਾਨੂੰ ਤੇ ਵੈਸੇ ਕਦੀ ਖੁਸ਼ੀ ਹੋਈ ਨਹੀਂ ਕੁੜੀ ਦੇ ਹੋਣ ਤੇ।
ਨਹੀਂ ਨਾ ਹੋਈ ਤੇ ਨਾ ਹੋਵੇ, ਤੇ ਆਪਣੀ ਨਾ ਜ਼ੁਬਾਨ ਥੋੜੀ ਕੰਟਰੋਲ 'ਚ ਕਰ, ਤੇਰੀ ਜ਼ਿਆਦਾ ਜ਼ੁਬਾਨ ਚੱਲਣ ਲੱਗ ਪਈ ਹੈ। ਤੇ ਪਹਿਲਾਂ ਮੈਨੂੰ ਦੱਸ, ਇਹ ਸੂਟ ਕਿੱਥੋਂ ਲਿੱਤਾ ਈ?
ਇਹ ਤੇ ਇਹਨਾਂ ਨਾਲ ਗਈ ਸੀ, ਇਹਨਾਂ ਨੇ ਲੈ ਕੇ ਦਿੱਤਾ।
ਹਾਂ, ਭੈਣ ਨੂੰ ਕਿੰਨੇ ਸਾਲ ਹੋ ਚੱਲੇ ਆ, ਭੈਣ ਵਾਸਤੇ ਨਾ ਕੋਈ ਸੂਟ ਜੁੜਿਆ ਆ, ਮਾਂ ਹੀ ਮੇਰੀ ਲੈ ਦਿੰਦੀ ਆ। ਆਲੇ ਜਰਾ ਕੁ, ਉਹਦੇ ਵੀ ਕੰਨ ਖਿੱਚਦੀ ਆ। ਜਿਹੜਾ ਰਿੰਪੀ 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 ਲਾਇਆ ਆ, ਅੱਗੇ ਪਿੱਛੇ ਉਹਦੇ ਫਿਰਨ ਡਿਆ ਵਾ ਜਿੱਦਾਂ ਸੁੰਡ ਦੀ ਗੰਢੀ ਹੁੰਦੀ ਆ। ਭੈਣ ਨੂੰ ਨਾ ਕਵੀਂ, ਥੋੜੇ ਉਹਦੇ ਦਿਮਾਗ 'ਚ ਵੀ ਕੁਛ ਪਾ ਕਿ ਤੇਰੀ ਭੈਣ ਆਈ ਹੋਈ ਹੈ। ਬਸ ਉਹਦੇ ਸਾਹਮਣੇ ਵੀ ਐ ਡੁੰਨ ਵੱਟਿਆਂ ਵਾਂਗ ਖਲੋ ਜਾਂਦੀ ਜਿੱਦਾਂ ਮੈਂ ਬੜੀ ਭੋਲੀ ਹੁੰਨੀ ਆ, ਪਰ ਤੂੰ ਇੰਨੀ ਭੋਲੀ ਹੈ ਨਹੀਂ, ਤੂੰ ਸ਼ੈਤਾਨ ਹੈ ਸ਼ੈਤਾਨ। ਫੋਨ ਕਰ ਜਲਦੀ ਆਣ ਤੇ ਮੈਂ ਵੀ ਘਰ ਜਾਣਾ ਮੈਂ।
ਇਹ ਤੇ ਜਦੋਂ ਵੀ ਆਂਦੀ ਨਾ ਸੜੀ ਆਂਦੀ। ਮੈਨੂੰ ਤੇ ਐਂ ਲੱਗਦਾ ਵਾ ਇਹ ਘਰੋਂ ਆਂਦੀ ਨਾ ਆਪਣੀ ਸੱਸ ਨਾਲ ਪੱਕਾ ਲੜਾਈ ਕਰਕੇ ਆਂਦੀ ਹੋਣੀ। ਛੱਡ ਪਰਾਂ, ਮੈਂ ਕਿਉਂ ਆਪਣਾ ਮੂਡ ਖਰਾਬ ਕਰਨਾ ਇਹਨਾਂ ਪਿੱਛੇ।
ਮੇਰੀ ਇੱਕ ਗੱਲ ਸੁਣੋ ਦੀਦੀ, ਜੇ ਫੰਕਸ਼ਨ ਰੱਖਿਆ ਸੀ ਘੱਟ ਤੋਂ ਘੱਟ ਦੱਸੋ ਤਾਂ ਸਹੀ ਤੁਸੀਂ ਮੈਨੂੰ।
ਤੇ ਮੈਨੂੰ ਪਤਾ ਹੋਊ ਤੇ ਦੱਸੋ, ਜਦੋਂ ਮੈਨੂੰ ਕੁਝ ਪਤਾ ਹੀ ਨਹੀਂ ਤੇ ਮੈਂ ਦੱਸਾਂ ਕੀ ਤੁਹਾਨੂੰ?
ਨਾ ਤੁਸੀਂ ਤਿਆਰ ਹੋ ਕੇ ਐਵੇਂ ਬਹਿ ਗਏ ਹੋ।
ਉਹਨੇ ਮੈਂ ਤਾਂ ਹੋਰ ਕਿਤੇ ਪਾਸੇ ਜਾਣਾ ਸੀ, ਮੈਨੂੰ ਤੇ ਖਿੱਚ ਕੇ ਲੈ ਆਂਦਾ ਇੱਧਰ ਇਹਨਾਂ ਨੇ।
ਤੁਹਾਡੀ ਬਹਿਸ ਖਤਮ ਹੋਈ ਹੈ ਤੇ ਮੈਂ ਆਪਣੀ ਸ਼ੁਰੂ ਕਰਾਂ।
ਤੁਸੀਂ ਇੰਚ ਨਹੀਂ, ਪਹਿਲੇ ਮੇਰੀ ਬਹਿਸ ਪਹਿਲੇ ਮੇਰੀ ਬਹਿਸ ਸੁਣ ਲੈ।
ਕਰ ਲਈ ਧੀਏ, ਤੂੰ ਵੀ ਕਰ ਲਈ, ਮਾਸੀ ਤੇਰੀ ਤਾਂ ਕਰ ਲੈ ਪਹਿਲੋਂ।
ਆ ਵੇਖ ਲੈ, ਪਾਰਟੀ ਘਰ 'ਚ ਰੱਖੀ ਗਈ ਆ, ਪਰ ਮੈਨੂੰ ਪਤਾ ਨਹੀਂ ਹੋ। ਆ ਵੇਖ, ਚਮਕੀਲੀ ਬਣ ਕੇ ਬਹਿ ਗਈ ਆ ਨਾ। ਤੇ ਸੂਟ ਤੇ ਤੂੰ ਵੀ ਸੋਹਣਾ ਸੁਨੱਖਾ ਪਾ ਕੇ ਆਈ ਨੀ।
ਤੇ ਮੈਂ ਘਰ ਵੀ ਏਦਾਂ ਦਾ ਹੀ ਪਾਨੀ, ਮੈਂ ਤੁਹਾਡੇ ਵਕਰ ਨਹੀਂ ਕਿ ਜਿੱਧਰ ਆਇਆ ਉੱਦਾਂ ਹੀ ਤੁਰ ਪਏ ਆ ਗਏ। ਪਹਿਲਾਂ ਮੇਰੀ ਮੈਂ ਅੱਗੇ ਸੜੀ ਕਲਪੀ ਪਈ ਭਰੀ ਪੀਤੀ।
ਤੂੰ ਕਿਉਂ ਭਰੀ ਪਿੱਤੀ ਆਈ ਹੈ ਨੀ?
ਘਰ ਵੱਲ ਵੀ ਧਿਆਨ ਦੇਵੋ ਥੋੜਾ ਜਿਹਾ।
ਤੇ ਮੈਂ ਘਰੇ ਹੀ ਬੈਠੀ ਆ, ਮੈਂ ਕਿਹੜੀ ਬਾਹਰ ਬੈਠੀ ਜਿਹੜਾ ਘਰ ਵੱਲ ਧਿਆਨ ਨਹੀਂ ਦੇਣ ਡਈ?
ਹਾਂ,
ਦੱਸ।
ਬਾਹਰ ਵਾਲਾ ਹਿਸਾਬ ਹੀ ਹੈ।
ਤੇ ਮੈਂ ਤੇ ਕਿਤੇ ਕਿਸੇ ਦੀ ਪਾਰਟੀ ਤੇ ਜਾਣਾ ਸੀਗਾ, ਤਾਂ ਮੈਂ ਤਿਆਰ ਹੋਈ ਆ।
ਮਾਂ, ਥੋੜਾ ਨਾ ਦਿਮਾਗ ਕੋਲੋਂ ਕੰਮ ਲੈ ਲੈ। ਮੈਨੂੰ 5-6 ਦਿਨ ਹੋ ਗਏ ਇੱਧਰੋਂ ਆਈ ਨੂੰ, ਤੇ ਮੈਂ ਵੇਖਦੀ ਵੀ ਤੇਰੀ ਕੋਈ ਫਿਕਰ ਨਹੀਂ ਕਰਦਾ ਪਿਆ, ਨਾ ਤੈਨੂੰ ਕੋਈ ਪੁੱਛਦਾ ਪਿਆ ਈ।
ਮੇਰੀ ਫਿਕਰ ਵੇਖ ਲਿਆ ਨਾ, ਕੱਲ ਨੂੰ ਤੂੰ ਹੀ ਆਖਣਾ ਵਾ, ਮੰਮੀ ਤੂੰ ਗੱਲਾਂ ਕਰਦੀ ਆ। ਵੇਖ ਲੈ, ਹੁਣ ਤੇਰੇ ਭਰਾ ਨੇ ਪ੍ਰੋਗਰਾਮ ਰੱਖਿਆ, ਮੇਰੇ ਕੰਨੋਂ ਕੰਨ ਖਬਰ ਨਹੀਂ ਹੋ। ਤੇ ਨੂੰਹ ਦੀ ਸੁਣ ਲਾ, ਇਹ ਨਹੀਂ ਕਿ ਤੂੰ ਹੀ ਆ ਬਸ਼ਰਮੇ ਮੈਨੂੰ ਆ ਕੇ ਦੱਸ ਦੇ ਵੀ ਮੰਮੀ ਘਰ ਪ੍ਰੋਗਰਾਮ ਰੱਖਣਾ ਹੈ। ਅੱਕੀ ਸੜੀ ਤੇ ਮੈਂ ਪਈ ਆ, ਵੇਖ ਵੇਖ ਕੇ ਮੈਨੂੰ ਗੁੱਸਾ ਚੜਨ ਡਿਆ ਜੀ ਇਹਨਾਂ ਵੱਲ।
ਗੁੱਸਾ? ਹੁਣ ਤੇ ਮਾਸੀ ਦਾ ਗੁੱਸਾ ਚੜਨ ਡਿਆ ਵਾ।
ਮੇਰਾ ਕੀ ਕਸੂਰ ਹੈ ਇਹਦੇ 'ਚ?
ਸਾਰਾ ਕਸੂਰ ਹੀ ਤੁਹਾਡਾ ਵਾ।
ਕਿ ਮੈਂ ਕਿਉਂ, ਮੈਂ ਉਹਨੂੰ ਕਿਹਾ ਆਈ ਆ ਪਾਰਟੀ ਰੱਖ?
ਪਾਰਟੀ ਰੱਖਦਾ ਸਵਾਲ ਨਹੀਂ ਆ, ਕਿੰਨੇ ਦਿਨ ਹੋ ਚਲੇ ਤੁਹਾਨੂੰ ਉੱਥੇ ਆਇਆਂ ਨੂੰ, ਤੇ ਤੁਹਾਨੂੰ ਨਹੀਂ ਪਤਾ ਘਰ 'ਚ ਕੀ ਹੋਣ ਡਿਆ?
ਹਾਂ,
ਆਪਣੀ ਭੈਣ ਨੂੰ ਕੁਝ ਸਮਝਾ ਹੀ ਦੇਵੋ, ਕੋਈ ਮਾਤੀ ਦੇ ਦਿਓ।
ਤੇ ਕਿੰਨੀ ਕੁ ਹੋਰ ਦਵਾਂ ਮੱਤ, ਦੱਸ?
ਨਹੀਂ, ਮੇਰੀ ਸੁਣ ਗੱਲ, ਮਾਂ ਦੀ ਤੇ ਕੋਈ ਸੁਣਦਾ ਨਹੀਂ ਤੇ ਮਾਸੀ ਦੀ ਸੁਣ ਲੈਣਗੇ?
ਹਾਂ, ਚੱਲ
ਤੂੰ ਸੁਣਾ ਕੇ ਵੇਖ ਲੈ।
ਮਾਸੀ ਦੀ ਦਰਾਣੀ ਦੀ ਕੁੜੀ ਇੱਥੇ ਆ ਕੇ ਬੈਠੀ ਹੈ। ਇਹ ਤੇ ਫਿਰ
ਨੀ ਕੁੜੀ ਨਹੀਂ, ਨੀ ਉਹਦੀ ਵੀ ਅੱਗੋਂ ਦਰਾਣੀ ਦੀ ਕੁੜੀ।
ਚੱਲ ਜਿਹਦੀ ਵੀ ਹੈਗੀ, ਮੈਂ ਕੀ ਲੈਣਾ ਦੇਣਾ। ਇਹ ਤੇ ਫਿਰ ਸਾਡੀ ਸੱਕੀ ਮਾਸੀ ਹੈ। ਨੀ ਮਾਂ ਮੇਰੀ, ਮੈਨੂੰ ਦੱਸ, ਇਹ ਧਰਮਸ਼ਾਲਾ ਖੋਲੀ ਹੋਈ ਤੂੰ, ਜਿਹੜਾ ਮਰਜ਼ੀ ਆ ਕੇ ਬਹਿ ਜਾਵੇ? ਤੇ ਨਾਲੇ ਮੇਰੀ ਗੱਲ ਸੁਣ, ਸੂਟ ਦੇਖਿਆ ਹੀ ਉਹਦਾ ਨਵਾਂ ਪਾਇਆ, ਤੇ ਜੇ ਮੈਂ ਪੁੱਛਿਆ ਵੈ ਤੇ ਕਹਿੰਦੀ ਇੰਨਾ ਨਹੀਂ ਲੈ ਕੇ ਦਿੱਤਾ, ਤੇ ਭੈਣ ਵਾਸਤੇ ਕੁਝ ਨਹੀਂ ਜੁੜਿਆ ਤੁਹਾਨੂੰ।
ਨੀ ਮੇਰੀ ਗੱਲ ਸੁਣਨੀ, ਉਹਦੇ ਨਾਲ ਕਿਉਂ ਬਹਿਸ ਪਈ ਕਰਨੀ ਹੈ? ਹੈਂ, ਉਹਦੇ ਹੁਣ ਹੱਥ ਵਿੱਚ ਕੁਛ ਨਹੀਂ ਹੋ ਰਿਹਾ, ਹੁਣ ਸਾਰਾ ਕੰਮ ਹੱਥੋਂ ਨਿਕਲ ਗਿਆ ਈ। ਜਾ ਕੇ ਨਾ ਆਪਣੇ ਭਰਾ ਨਾਲ ਗੱਲ ਕਰ। ਤੇ ਮੇਰੀ ਗੱਲ ਸੁਣੋ, ਤੁਸੀਂ ਵੀ ਇੱਥੇ ਬਹਿਣਾ ਨਾ ਚੁੱਪ ਕਰਕੇ, ਜਾ ਕੇ ਆਪਣੇ ਪੁੱਤ ਨਾਲ ਗੱਲ ਕਰੋ। ਥੋੜਾ ਬਹੁਤਾ ਜੇ ਸਾਂਭਿਆ ਜਾਂਦਾ ਜੇ ਨਾ ਕੰਮ ਤੇ ਸਾਂਭ ਲਓ, ਨਹੀਂ ਤੇ ਕੱਲ ਨੂੰ ਨਾ ਇੰਜ ਹੱਥ ਝਾੜ ਕੇ ਨਾ ਤੇ ਇੱਥੇ ਹੀ ਬੈਠੀ ਰਹੇਗੀ ਇਕੱਲੀ ਜਣੀ।
ਮਾਸੀ, ਤੂੰ ਐ ਨਾ ਸੋਚ ਕਿ ਹੱਥ ਝਾੜ ਕੇ ਦੇਵੇਗੀ ਮੇਰੀ ਮਾਂ, ਸਭ ਕੁਝ ਮੇਰੀ ਮਾਂ ਦੇ ਹੱਥ ਹੈਗਾ।
ਹਾਂ,
ਤੇ ਤੂੰ ਨਾ ਆਪਣੀਆਂ ਸਲਾਹਾਂ ਨਾ ਆਪਣੇ ਕੋਲ ਹੀ ਰੱਖ।
ਨੀ ਮੇਰੀ ਗੱਲ ਸੁਣ, ਜੇ ਇੰਜ ਨਾ ਨਾ ਹੁੰਦਾ ਤੇ ਨੂੰਹ ਨੇ ਫੰਕਸ਼ਨ ਰੱਖ ਲਿਆ ਤੇ ਉਹਨੂੰ ਪਤਾ ਨਾ ਹੁੰਦਾ ਘਰ 'ਚ ਹੈ।
ਤੇ ਕੋਈ ਗੱਲ ਨਹੀਂ, ਫੇਰ ਕੀ ਹੋਇਆ?
ਹਾਂ, ਨੀ ਮੰਜੂ ਚੁੱਪ ਕਰ, ਬਾਅਦੇ ਲੜ ਲਾਂਗੀਆਂ। ਮੇਰੀ ਗੱਲ ਸੁਣ, ਹੁਣ ਫੰਕਸ਼ਨ ਤੇ ਉਹਨਾਂ ਨੇ ਧਰਿਆ ਜੇ, ਮੈਨੂੰ ਦੱਸੋ ਮੈਂ ਦਵਾਂ ਕੀ?
ਕੀ ਦੇਣਾ ਜੇ? ਭਲਾ ਉਹਨਾਂ ਨੂੰ ਤੇ ਆ ਲੈਣ ਦੋ, ਉਹਨਾਂ ਨੂੰ ਤੇ ਦੇਖ ਲਓ, ਉਹ ਕੀ ਚੰਨ ਚਾੜ ਕੇ ਜਾਂਦੇ ਆਪਣੀ ਧੀ ਵਾਸਤੇ। ਜਿਹੜੀ ਰਾਣੀ ਬਣੀ ਹੋਈ, ਆਰਡਰ ਦੇ ਦਿੱਤਾ ਵੈ, ਸਮਾਨ ਆਂਦਾ ਪਿਆ ਵੈ, ਉਹ ਲਿਆਂਦੇ ਪਏ ਆ। ਦੇਖ ਲਓ ਭਲਾ ਉਹਦੇ ਵੱਲ, ਸਭ ਕੁਛ ਉਹਨਾਂ ਦਾ ਹੀ ਆ। ਇੰਨੀ ਜਾਇਦਾਦ ਜਿਹੜੀ ਮੇਰੀ ਮਾਂ ਨੇ ਬਣਾਈ ਹੈ ਨਾ, ਉਹਨਾਂ ਵਾਸਤੇ ਬਣਾਈ ਹੋਈ ਹੈ। ਦੇਖ ਲਵਾਂਗੇ।
ਨਾ ਹੁਣ ਤੁਸੀਂ ਦੋਵੇਂ ਜਣੀਆਂ ਚੁੱਪ ਕਰੋਗੀਆਂ? ਮੈਂ ਉੱਠ ਕੇ ਗੋਲਡੀ ਨਾਲ ਗੱਲ ਕਰਾਂ ਕਿ ਤੁਸੀਂ ਬੋਲੀ ਜਾਓਗੀਆਂ?
ਜਾਓ ਤੁਸੀਂ ਕਰ ਆਵੋ ਜੇ ਗੱਲ।
ਇਹ ਵੀ ਸਾਡੇ ਕੋਲ ਪੁੱਛ ਕੇ ਕਰਨੀ
ਤੁਸੀਂ ਤਾਂ ਚੁੱਪ ਹੀ ਨਹੀਂ ਹੋਣ ਡਈਆਂ, ਤੇ ਮੈਂ ਤਾਂ ਤੁਹਾਡਾ ਹੀ ਮੂੰਹ ਵੇਖੀ ਜਾਂਦੀ ਆ। ਮਾਸੀ ਬੋਲੀ ਜਾਂਦੀ, ਉਧਰੋਂ ਕੁੜੀ ਬੋਲੀ ਜਾਂਦੀ ਆ।
ਤੇ ਕੀ ਕਰੀਏ?
ਕੀ ਕਰੀਏ?
ਮੈਨੂੰ ਜਾ ਲੈਣ ਦਿਓ ਜਰਾ ਕੁ,
ਜਾਓ ਫਿਰ, ਜਾ।
ਜੇ ਮੇਰੀ ਗੱਲ
ਵੇਖਾਂ
ਜਾ,
ਸੁਣੋ ਮਾਂ।
ਉਹਦੀਆਂ ਵੀ ਬੋਦੀਆਂ 'ਚ ਵਲ ਦੇ ਕੇ ਆਵਾਂ ਜਰਾ ਕੁ।
ਜਾ ਵੇਖ ਲੈਣੇ ਜਿਹਦੇ ਕੋਲ ਵੇਖ ਲੈਣੀ ਮੰਜੂ।
ਹੈ ਵੇਖੀ ਜਰਾ ਕਿ ਇਹਨੂੰ ਮੈਂ ਪੁੱਛਦੀ ਤੇਰੀ ਐਸੀ ਦੀ ਤੈਸੀ।
ਉਰੇ ਆ ਮੰਜੂ, ਮੇਰੀ ਗੱਲ ਸੁਣੀ ਮੰਜੂ।
ਸਿੰਬਾ, ਆ ਵੇਖ ਲੈ, ਤੂੰ ਚੰਗਾ ਭਲਾ ਬੈੱਡ ਖਰਾਬ ਕਰ ਦਿੱਤਾ ਵਾ। ਹੈ ਮਰੇ ਵੱਜੇ ਹੈ। ਚੁੱਪ ਚੁੱਪ ਚੁੱਪ, ਬੋਲਣਾ ਨਹੀਂ।
ਵੇ ਬਸ਼ਰਮਾ, ਇਹਦੇ ਨਾਲ ਲੱਗਾ ਵਾਂ, ਕੁਛ ਘਰ ਦੀ ਵੀ ਬਾਤ ਪੁੱਛ ਲਿਆ ਕਰ, ਮਾਂ ਨਾਲ ਵੀ ਕੋਈ ਗੱਲ ਕਰ ਲਿਆ ਕਰ। ਮਾਂ ਨਾਲ ਕੋਈ ਗੱਲ ਕਰਨ ਦਾ ਟਾਈਮ ਨਹੀਂ ਹੈਗਾ ਤੇਰੇ ਕੋਲ?
ਕੀ ਹੋ ਗਿਆ?
ਆ ਘਰ 'ਚ ਜਿਹੜਾ ਪ੍ਰੋਗਰਾਮ ਰੱਖਿਆ ਈ, ਗੱਲ ਕੀਤੀ ਮਾਂ ਨਾਲ ਵੀ ਮਾਂ ਮੈਂ ਘਰ ਪ੍ਰੋਗਰਾਮ ਰੱਖਣ ਲੱਗਾ ਐ, ਪ੍ਰਾਹੁਣੇ ਆਉਣੇ ਆ, ਕਈ ਕੁਛ ਹੋਣਾ, ਕੋਈ ਗੱਲ ਕੀਤੀ ਮੇਰੇ ਨਾਲ?
ਮੰਮੀ ਜੇ ਤਿਆਰ ਵੇਖੋ, ਗੱਲਬਾਤ ਹੋਈ ਹੈ ਤੇ ਤੁਸੀਂ ਇੰਨੇ ਸੋਹਣੇ ਅੱਜ ਤਿਆਰ ਹੋਏ ਜੇ।
ਮੇਰੇ ਕੋ ਨਾ ਚਪੇੜ ਨਾ ਖਾ ਲਈ। ਮੈਂ ਤੇ ਉਧਰ ਪਾਰਟੀ ਤੇ ਜਾਣਾ ਸੀ, ਮੈਂ ਤੇ ਤਾਂ ਤਿਆਰ ਹੋਈ ਹਾਂ ਤੇ ਤੇਰੀ ਇੱਜ਼ਤ ਬਚ ਗਈ ਉਹ ਇੰਨੇ 'ਚ ਹੀ। ਮੈਂ ਤੇ ਉਧਰ ਜਾਣਾ ਸੀ, ਹੁਣ ਮੈਂ ਵੇਖਿਆ ਘਰ ਪ੍ਰਾਹੁਣੇ ਆਉਣੇ, ਮੈਂ ਕਿਸ ਤਰ੍ਹਾਂ ਨਿਕਲਾਂ?
ਤੁਸੀਂ ਵੱਡੇ ਜੇ, ਕਰੋ ਅਟੈਂਡ ਸਾਰਿਆਂ ਨੂੰ ਕਰੋ।
ਤੇ ਕਾਕਾ ਤੂੰ ਮੈਨੂੰ ਦੱਸ ਤੇ ਸਹੀ ਵੀ ਮੰਮੀ ਆਹ ਪ੍ਰੋਗਰਾਮ ਆਪਾਂ ਕਰਨਾ, ਆਪਾਂ ਬਰਥਡੇ ਮਨਾਉਣਾ, ਆਪਾਂ ਕੁਛ ਕਰਨਾ। ਮਾਂ ਨਾਲ ਤੇ ਕੋਈ ਗੱਲ ਨਹੀਂ। ਉਹ ਤਰ੍ਹਾਂ ਦੀ ਤੇਰੀ ਰੰਨ, ਉਹ ਤਰ੍ਹਾਂ ਦੇ ਤੇਰੀ ਘਰ ਦੀ, ਉਹ ਵੀ ਤੇਰੇ ਕੰਨ 'ਚ ਵਾਲਾ ਪਾ ਦੇ, ਤੂੰ ਉਹਦੇ 'ਚ ਪਾ ਦੇ। ਉਹਨੇ ਵੀ ਮਾਂ ਦੀ ਧੀ ਨੇ ਮੇਰੇ ਨਾਲ ਗੱਲ ਨਹੀਂ ਕੋਈ ਕੀਤੀ।
ਮੰਮੀ, ਮੈਨੂੰ ਇੱਕ ਗੱਲ ਦੱਸੋ, 10-15 ਦਿਨਾਂ 'ਚ, 2 ਮਹੀਨਿਆਂ 'ਚ ਹੀ ਦੱਸੋ ਜਨਮ ਦਿਨ ਆ ਜਾਂਦਾ?
ਜਨਮ ਦਿਨ ਆ ਨਹੀਂ ਜਾਂਦਾ, ਤੁਸੀਂ ਮਨਾਉਣ ਡੇ ਜੇ ਨਾ, ਆਇਆ ਹੀ ਹੈ ਤੇ ਮਨਾਉਣ ਲੱਗੇ ਜੇ ਨਾ, ਕਿ ਉਸ ਤਰ੍ਹਾਂ ਹੀ ਮਨਾਉਣ ਡੇ ਜੇ?
ਮੰਮੀ, ਪਤਾ ਗੱਲ ਦੱਸਾਂ ਕੀ ਆ?
ਹਾਂ ਦੱਸ।
ਦੇਖੋ, ਖੁਸ਼ੀ ਦਾ ਮੌਕਾ ਵਾ ਹਨਾ, ਨਾ ਤੁਸੀਂ ਆਪਣਾ ਮੂਡ ਆਫ ਕਰੋ ਨਾ ਮੇਰਾ ਕਰੋ। ਵੇਖੋ, ਤੁਸੀਂ ਨਾ, ਤੁਹਾਡੇ ਨਾਲ ਮੈਂ ਗੱਲ ਕਰਦਾ ਨਾ, ਤੁਸੀਂ ਇਹ ਸਭ ਕੁਝ ਹੋਣ ਨਹੀਂ ਦੇਣਾ। ਤੁਹਾਨੂੰ ਵੀ ਪਤਾ ਇਸ ਗੱਲ ਦਾ, ਤੁਸੀਂ ਨਹੀਂ ਹੋਣ ਦੇਣਾ। ਤੁਸੀਂ ਕਹਿਣਾ ਸੀ ਇਹ ਕੁੜੀ ਆ ਤੇ ਨਹੀਂ ਕੁਛ ਕਰਨਾ, ਨਹੀਂ ਕੁਛ ਕਰਨਾ।
ਇਹ ਗੱਲ ਸੁਣ, ਤੂੰ ਇੰਨਾ ਵੀ ਨਹੀਂ ਸਮਝਿਆ? ਮੈਂ ਘਰ 'ਚ ਆਂਗੀ, ਮੇਰੇ ਨਾਲ ਸਲਾਹ ਕਰਨ ਦਾ ਤੇਰਾ ਕੋਈ ਮਕਸਦ ਨਹੀਂ ਸੀ ਹੈਗਾ। ਕਮ ਸੇ ਕਮ ਮੈਨੂੰ ਜਿੰਨਾ ਚਿਰ ਮੈਂ ਹੈਗੀ ਉਨਾ ਚਿਰ ਤੇ ਪੁੱਛ ਲਿਆ ਕਰੋ। ਆਪਣੀਆਂ ਮਰਜ਼ੀਆਂ ਕਰਦੇ ਜੇ, ਬੰਦ ਕਰ ਦਿਓ ਆਪਣੀਆਂ ਮਰਜ਼ੀਆਂ ਕਰਨੀਆਂ। ਜਦੋਂ ਮਰ ਜੂੰਗੀ ਨਾ ਉਦੋਂ ਕਰ ਲਿਓ ਜੋ ਕਰਨਾ ਹੋਊਗਾ। ਜੀਂਦਿਆਂ ਜੀ ਆਪਣੀ ਮਰਜ਼ੀ ਚਲਾਉਣ ਡੇ ਜੇ।
ਮੰਮੀ ਵੇਖੋ, ਜਿਸ ਤਰ੍ਹਾਂ ਮੈਂ ਤੁਹਾਡੀ ਪਹਿਲੋਂ ਸਲਾਹ ਲਊਂਗਾ, ਲੈਂਦਾ ਸੀ ਨਾ, ਮੈਂ ਹੁਣ ਗਾਂਹ ਵੀ ਲਊਂਗਾ। ਪਰ ਤੁਸੀਂ ਇੱਕ ਗੱਲ ਦਾ ਸੁਧਾਰ ਕਰ ਲਓ, ਤੁਸੀਂ ਆ ਕੁੜੀ ਮੁੰਡੇ ਵਾਲਾ ਫਰਕ ਛੱਡ ਦਿਓ ਤੇ ਮੈਂ ਵੀ ਤੁਹਾਡੀ ਹਰ ਗੱਲ 'ਚ ਸਲਾਹ ਲਊਂਗਾ ਜਿਸ ਤਰ੍ਹਾਂ ਪਹਿਲੋਂ ਲੈਂਦਾ ਸੀ।
ਨਹੀਂ, ਮਾਂ ਨੂੰ ਹੀ ਕਹੀ ਜਾਂਦਾ ਈ, ਤੁਸੀਂ ਮੰਨ ਲਓ, ਤੁਸੀਂ ਕਰ ਲਓ। ਹਾਏ, ਮੈਂ ਗਲਤ ਕਹਿੰਨੀ ਆ ਵੇ? ਜੋ ਕੁੜੀ ਹੈ ਤੇ ਕੁੜੀ ਕਹਿਣਾ ਵਾ, ਮੁੰਡਾ ਕਿੱਥੋਂ ਉਹਨੂੰ ਮੈਂ ਕਹਿ ਦੇਵਾਂ? ਹੈਂ, ਇਹ ਆਪਣੀਆਂ ਸਲਾਹਾਂ ਦਿੰਦਾ ਰਹਿੰਦਾ ਵੀ ਇਹ ਬੋਲੇ ਹੀ ਨਾ। ਅੱਗੇ ਤੂੰ ਉਹੋ ਜਿਹੀ ਬਣਾਤੀ, ਨਾਲ ਦੀ ਵੀ ਬਣਾ ਲਈ ਉਹੋ ਜਿਹੀ। ਵੇ ਕਦਰ ਕਰ ਲੋ ਵੱਡਿਆਂ ਦਾ, ਵੱਡਿਆਂ ਨੇ ਹੀ ਕੰਮ ਆਉਣਾ ਜੇ, ਮਗਰ ਇਹ ਸੁਧਰਨਗੇ ਤਾਂ ਨਾ।
ਚਲ ਚਾਹ ਬਣ ਗਈ, ਬਸ ਹੁਣ ਰਿੰਪੀ ਦਾ ਵੇਟ ਕਰਨੀ ਆ, ਰਿੰਪੀ ਆ ਜੇ।
ਰਿੰਪੀ ਆ ਜੇ ਨਹੀਂ, ਰਿੰਪੀ ਆ ਗਈ ਆ।
ਲੈ ਆ ਗਈ ਆ, ਲਿਆ ਫੜਾ।
ਆਹੋ, ਆ ਫੜੋ ਸਮਾਨ।
ਮੈਂ ਕਦੋਂ ਦੀ ਵੇਟ ਕਰਨੀ ਆ। ਆ ਜਾਓ ਮਾਸੀ ਜੀ।
ਤੇ ਤੁਸੀਂ ਆਪ ਚਾਹ ਤੇ ਰਹੀ ਹੋ, ਕਿਉਂ ਕੰਮ ਵਾਲੀ ਨਹੀਂ ਹੈਗੀ ਜੋ?
ਕਿਹੜੀ ਕੰਮ ਵਾਲੀ? ਕਿੱਥੋਂ ਦੀ ਕੰਮ ਵਾਲੀ? ਤੈਨੂੰ ਲੱਗਦਾ ਵਾ ਕਿ ਇਹਨਾਂ ਨੇ ਕੰਮ ਵਾਲੀ ਕੋਈ ਅਰੇਂਜ ਕਰਕੇ ਦੇਣੀ ਸੀਗੀ? ਸਾਰੇ ਘਰ ਦਾ ਕੰਮ ਮੈਂ ਆਪ ਕੀਤਾ ਵਾ।
ਨਹੀਂ ਤੇ ਇਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਇੰਨੇ ਜਾਣੇ ਨੂੰ ਆਉਣਾ ਵਾ ਤੇ ਉਧਰੋਂ ਛੋਟਾ ਬੱਚਾ ਤੇ ਸਾਰੇ ਕੰਮ ਤੁਸੀਂ ਕਰੋਗੇ।
ਉਹਨਾਂ ਦਾ ਤੇ ਮੂੰਹ ਬਣ ਗਿਆ ਕਿ ਤੁਸੀਂ ਕੁੜੀ ਦਾ ਫੰਕਸ਼ਨ ਕਰਨ ਲੱਗੇ ਜੇ, ਦੱਸਿਆ ਨਹੀਂ ਆ ਸਾਨੂੰ। ਤੇ ਮੈਂ ਕੀ ਕਰਾਂ ਫਿਰ, ਮੈਨੂੰ ਤੇ ਵੇਖ ਆਪਣੀ ਕੁੜੀ ਦੇ ਮੂੰਹ ਨੂੰ ਕਰਨਾ ਹੀ ਪੈਣਾ ਸੀ ਨਾ।
ਰਹਿਣ ਦੋ, ਮੂੰਹ ਤੇ ਉਹਨਾਂ ਦਾ 24 ਘੰਟੇ ਬਣਿਆ ਰਹਿੰਦਾ। ਛੱਡੋ, ਤੁਸੀਂ ਅੱਜ ਖੁਸ਼ ਰਹੋ। ਆਪਾਂ ਕਾਸ਼ਵੀ ਦਾ ਬਰਥਡੇ ਕਰਨਾ ਨਾ। ਲਿਓ ਮੈਂ ਕੰਮ ਕਰਦੀ, ਤੁਸੀਂ ਬਹੁਤ ਜਾਓ।
ਪੁੱਤ ਕਿਰਨ, ਮੇਰੀ ਗੱਲ ਸੁਣ। ਮੇਰੇ ਹਾਲਾਤ ਦਾ ਪੁੱਤ ਤੁਹਾਨੂੰ ਪਤਾ ਹੀ ਹੈ। ਮੇਰੇ ਕੋਲ ਜੋ ਸਰਿਆ ਬਣਿਆ ਮੈਂ ਰੱਖ ਦਿੱਤਾ ਬਾਹਰ ਤੇ ਤੇਰੇ ਹੱਥ ਹੀ ਫੜਾਉਂਦੀ ਹਾਂ ਮੈਂ, ਤੇ ਮੈਂ ਨਹੀਂ ਕਰ ਸਕਦੀ ਸੀ ਪੁੱਤ।
ਮਾਸੀ ਜੀ, ਇਹ ਕਿਹੋ ਜਿਹੀਆਂ ਗੱਲਾਂ ਤੁਸੀਂ ਕਰਨ ਦੇ ਜੇ? ਮੈਨੂੰ ਵੀ ਤੁਹਾਡਾ ਪਤਾ ਵਾ, ਤੁਹਾਡੇ ਹਾਲਾਤਾਂ ਦਾ ਪਤਾ ਵਾ, ਤੇ ਤੁਹਾਨੂੰ ਤੇ ਇਹ ਸਭ ਕਰਨ ਦੀ ਵੀ ਨਹੀਂ ਲੋੜ ਸੀ।
ਨਹੀਂ ਪੁੱਤ,
ਤੁਸੀਂ ਨਾ ਬਹੁਤ ਜ਼ਿਆਦਾ ਕਰਤਾ। ਤੂੰ ਮਨਾ ਕਿਉਂ ਨਹੀਂ ਕੀਤਾ ਮਾਸੀ ਜੀ ਨੂੰ ਗਿਫਟ ਲੈਣ ਤੋਂ?
ਦੀਦੀ, ਮੈਂ ਤਾਂ ਬਹੁਤ ਮਨਾ ਕੀਤਾ, ਪਰ ਇਹ ਮੰਨਦੇ ਆ? ਤੁਹਾਨੂੰ ਪਤਾ ਤਾਂ ਹੈ ਮਾਸੀ ਦਾ।
ਨਹੀਂ ਪੁੱਤ ਮੇਰਾ, ਮੈਨੂੰ ਮਾਫ ਕਰੀ, ਮੈਂ ਜ਼ਿਆਦਾ ਨਹੀਂ ਕਰ ਸਕਦੀ।
ਓਹੋ ਛੱਡੋ, ਹੁਣ ਆਪਾਂ ਫਿਰ ਖਾਈਏ ਪੀਏ ਕਿ ਇੱਥੇ ਹੀ ਬੈਠੇ ਰਹਿਣਾ ਵਾ?
ਚਲੋ ਆ ਜਾਓ ਫਿਰ।
ਨਹੀਂ ਖਾਣੇ। ਆ ਬੇਟਾ,
ਚਲੋ ਆਓ ਆਓ, ਚਲੋ।
ਉਹਨੂੰ ਗੈਸ ਸਲੋ ਕਰ
ਆ ਜਾ,
ਹਾਂ
ਦੋ ਨਾ ਦਾਦੀ।
ਆ ਜਾ,
ਗਿਆ, ਚਲੋ ਆ ਜਾਓ।
ਚਲੋ ਆ ਜਾਓ।
ਆ ਜਾ।
ਹਾਏ ਓ ਰੱਬਾ, ਆਹ ਮਾਤਾ ਵੀ ਨਾ ਕਿਸੇ ਕੰਮ ਦੀ ਨਹੀਂ। ਬੂਹਾ ਵੇਖ ਖੁੱਲਾ, ਚੋਰ ਚਪੱਟ ਖੁੱਲਾ ਪਿਆ, ਜਿਹੜਾ ਮਰਜ਼ੀ ਅੰਦਰ ਆ ਜਾਵੇ ਤੇ ਲੁੱਟ ਪੁੱਟ ਕੇ ਲੈ ਜੇ ਇਹਨੂੰ।
ਵਾਹ, ਕਿਆ ਟੋਰਾ, ਕਿਸ ਤਰ੍ਹਾਂ ਸੁੱਤੀ ਪਈ, ਉੱਪਰੋਂ ਏਸੀ ਚੱਲਦਾ ਪਿਆ, ਬਾਹਰ ਦਾ ਕੋਈ ਪਤਾ ਹੀ ਨਹੀਂ, ਭਾਵੇਂ ਜਿਹੜਾ ਮਰਜ਼ੀ ਲੁੱਟ ਪੁੱਟ ਕੇ ਲੈ ਜੇ ਇਹਨਾਂ ਨੂੰ। ਤੇ ਖਲੇਰਾ ਵੇਖ, ਦੇਖ ਘੋੜੇ ਵੇਚ ਕੇ ਸੁੱਤੀ ਪਈ ਹੈ। ਨਾ ਨੂੰ ਕਹਿੰਦੀ ਮੈਂ ਠੀਕ ਨਹੀਂ, ਜਿਹੜਾ ਬੰਦਾ ਠੀਕ ਹੋਵੇ ਨਾ ਹਾਏ ਹਾਏ ਕਰਦਾ ਵਾ। ਮਾਤਾ, ਮਾਤਾ, ਮਾਤਾ ਹੈਗੀ ਐ?
ਹਾਂ, ਕੀ ਹੋਇਆ ਧੀਏ? ਤੂੰ ਕਦੋਂ ਆਈ ਹੈ?
ਪਤਾ ਤੇ ਤੁਹਾਨੂੰ ਤਾਂ ਲੱਗੇ ਮਨੂੰ ਮਾਤਾ ਆਉਂ ਸੁੱਤੀ ਪਈ ਆ ਘੋੜੇ ਵੇਚ ਕੇ, ਪਤਾ ਤੈਨੂੰ ਲੱਗਾ ਨਹੀਂ ਕੌਣ ਬਾਹਰੋਂ ਆਣ ਡਿਆ, ਕੌਣ ਜਾਣ ਡਿਆ, ਬੂਹੇ ਚੋਰ ਚਪੱਟ ਖੁੱਲੇ, ਜਿਹੜਾ ਮਰਜ਼ੀ ਲੁੱਟ ਪੁੱਟ ਕੇ ਲੈ ਜੇ। ਉੱਤੋਂ ਏਸੀ ਲਾਇਆ ਹੋਇਆ ਵਾ, ਏਸੀ ਥੱਲੇ ਕਿੰਨੂੰ ਨੀਂਦ ਨਹੀਂ ਆਂਦੀ।
ਧੀਏ, ਉਹ ਮੈਂ ਘਰ ਕੱਲੀ ਸੀ, ਬੱਚੇ ਕੰਮਾਂ ਤੇ ਚਲੇ ਗਏ ਤੇ ਮੈਂ ਸੌਂ ਗਈ ਤੇ ਮੇਰੀ ਅੱਖ ਲੱਗ ਗਈ। ਤੇ ਧੀਏ, ਤੇਰੇ ਪੇਕੇ ਫੰਕਸ਼ਨ ਜੋ ਹੈਗਾ ਸੀ ਤੇ ਕਮ ਸੇ ਕਮ ਤੂੰ ਮੈਨੂੰ ਵੀ ਕਹਿ ਦਿੰਦੀ ਤੇ ਚੱਲ ਮੰਮੀ ਆ ਜਾਂਦੀ, ਘੜੀ ਮੈਂ ਵੀ ਉੱਥੇ ਰੌਣਕ ਮੇਲਾ ਕੁਛ ਵੇਖ ਲੈਂਦੀ ਤੇ ਨਾਲੇ ਮੈਂ ਕੁੜਮਾਂ ਨੂੰ ਮਿਲ ਲੈਂਦੀ। ਤੇਰਾ ਫਰਜ਼ ਬਣਦਾ ਸੀ ਕਿ ਮੈਨੂੰ ਕਹਿਣਾ, ਤੇਰੇ ਪੇਕੇ ਫੰਕਸ਼ਨ ਹੈਗਾ ਸੀ ਤੇ ਚੱਲ ਮੈਂ ਵੀ ਆ ਜਾਂਦੀ ਤੇ ਸਾਰੇ ਜਣਿਆਂ ਨੂੰ ਮੈਂ ਵੀ ਮਿਲ ਲੈਂਦੀ।
ਮੰਨਾ ਫਰਜ਼ ਫੁਰਜ਼ ਨਾ ਸੁਣਾਓ, ਬਥੇਰੇ ਮੇਰੇ ਪੇਕਿਆਂ ਨੇ ਫਰਜ਼ ਪੂਰੇ ਕਰ ਦਿੱਤੇ ਆ। ਤੇ ਰਹੀ ਫੰਕਸ਼ਨ ਦੀ ਗੱਲ, ਉੱਥੇ ਕਿਸੇ ਨੂੰ ਵੀ ਨਹੀਂ ਸੱਦਿਆ ਸੀ। ਫੰਕਸ਼ਨ ਕਾਹਦਾ? ਮੇਰਾ ਭਤੀਜਾ ਹੁੰਦਾ ਨਾ ਤੇ ਫੇਰ ਫੰਕਸ਼ਨ ਵੇਖਦੇ, ਫੇਰ ਮੈਂ ਤੁਹਾਡੇ ਅਗਲੇ ਪਿਛਲੇ ਨੂੰ ਸਾਰਿਆਂ ਨੂੰ ਸੱਦਣਾ ਸੀ। ਮੈਂ ਕਹਿਣਾ ਸੀ ਮੇਰਾ ਭਤੀਜਾ ਹੋਇਆ ਵਾ, ਉਹਦਾ ਕਾਹਦਾ ਫੰਕਸ਼ਨ? ਉਹਦੀ ਮਾਸੀ ਦੀ ਕੁੜੀ, ਪਤਾ ਨਹੀਂ ਤਾਏ ਦੀ ਕੁੜੀ ਆਈ ਸੀ ਤੇ ਉਹਦੀ ਮਾਸੀ ਤੇ ਉਹਦੀ ਉੱਥੇ ਹੀ ਰਹਿੰਦੀ ਪਈ ਸੀ, ਉਹ ਆਏ ਆ, ਥੋੜਾ ਬਹੁਤਾ ਸਮਾਨ ਦੇ ਗਏ ਆ ਤੇ ਮਾੜਾ ਮੋਟਾ ਕਰ ਲਿਆ ਫੰਕਸ਼ਨ। ਨਾਲੇ ਕੁੜੀਆਂ ਦੇ ਕਾਹਦੇ ਫੰਕਸ਼ਨ ਕਰਨੇ ਆ, ਮੁੰਡਿਆਂ ਦੇ ਫੰਕਸ਼ਨ ਹੁੰਦੇ। ਮਾਤਾ ਕਿਉਂ ਤੇਰਾ ਦਿਮਾਗ ਬੁੱਢੇ ਵੇਲੇ ਵੀ ਸੱਤਰੀ ਪਤਰੀ ਗਈ ਆ?
ਔਰ ਧੀਏ, ਅੱਜ ਕੱਲ੍ਹ ਕੁੜੀਆਂ ਮੁੰਡਿਆਂ 'ਚ ਕੋਈ ਫਰਕ ਨਹੀਂ ਹੈਗਾ, ਸਗੋਂ ਧੀਆਂ ਜਿਹੜੀਆਂ ਨਾ ਉਹ ਧੀਆਂ ਹੁੰਦੀਆਂ ਹੀ। ਮੁੰਡੇ ਜਿਹੜੇ, ਮੁੰਡੇ ਨੂੰ ਕੀ ਹੈ ਦੱਸਾਂ, ਮੁੰਡੇ ਤੇ ਸਿਰਫ ਇੱਕ ਹੋਮੇ ਹੋਮੇ ਹੁੰਦੀ ਹੈ ਬਸ। ਧੀਆਂ ਵੇਖ ਲੈ, ਭਾਵੇਂ ਪਰਾਏ ਘਰ ਵੀ ਚੱਲ ਜਾਣ, ਜੋ ਕਿੱਥੇ ਵੀ ਚੱਲ ਜਾਣ, ਲੇਕਿਨ ਵੇਖ ਲੈ ਕਦੀ ਅੱਜ ਧੀਆਂ ਨੇ ਕਦੀ ਹਿੱਸਾ ਮੰਗਿਆ ਆਪਣੇ ਭੈਣ ਭਰਾਵਾਂ? ਆ ਪੁੱਤਰ ਜਿਹੜੇ ਆ, ਪੁੱਤਰ ਦੇ ਮਿੰਟ ਮਿੰਟ ਤੇ ਸੁਣਾਉਂਦੇ ਨੇ, ਲੈ ਸਾਨੂੰ ਹਿੱਸੇ ਦਿਓ, ਸਾਨੂੰ ਜਾਇਦਾਦ ਜੀ ਹਿੱਸੇ ਦਿਓ। ਕਦੀ ਧੀਆਂ ਦਾ ਵੀ ਕਦੀ ਸੁਣਿਆ ਈ?
ਮਾਤਾ ਮੈਨੂੰ ਬਹੁਤਾ ਲੈਕਚਰ ਨਾ ਦੇ, ਕੀ ਹੁੰਦਾ ਤੇ ਕੀ ਨਹੀਂ ਹੁੰਦਾ ਮੈਨੂੰ ਸਭ ਪਤਾ ਵਾ। ਤੇ ਨਾਲੇ ਮੈਨੂੰ ਦੱਸੋ, ਮੇਰੇ ਪਿੱਛੋਂ ਘਰ ਕੌਣ ਆਂਦਾ ਰਿਹਾ ਵਾ?
ਉਹ ਜਿਹੜੀ ਮੈਂ ਗੁਰਪ੍ਰੀਤ ਆਪਣੀ ਧੀ ਬਣਾਈ ਹੋਈ ਹੈ ਨਾ, ਉਹ ਆਂਦੀ ਰਹੀ ਹੈ ਮਗਰੋਂ। ਮੈਂ ਕਿਹਾ ਭਾਵੇਂ ਵੀ ਇਹ ਘਰ ਮੈਂ ਕੁੱਖੋਂ ਜਨਮ ਨਹੀਂ ਦਿੱਤਾ, ਪਰ ਉਹਨੇ ਮੈਨੂੰ ਧੀਆਂ ਤੋਂ ਵੱਧ ਆਪਣਾ ਦਿਖਾਇਆ ਸਾਥ। ਮੈਂ ਕਹਿੰਦੀ ਹਾਂ ਘਰ ਆ ਕੇ ਸਾਰਾ ਰੋਟੀ ਪਾਣੀ, ਕੱਪੜਾ ਲੀੜਾ ਜੋ ਵੀ ਹੈ, ਸਾਰਾ ਕੰਮ ਕਰਕੇ ਜਾਂਦੀ ਹੈ।
ਹਾਂ, ਹੁਣ ਇਹੀਓ ਕਸਰ ਰਹਿ ਗਈ ਸੀ ਬੇਇੱਜ਼ਤੀ ਕਰਾਉਣ ਦੀ, ਉਹ ਵੀ ਬਾਹਰ ਦੇ ਬੰਦਿਆਂ ਕੋਲੋਂ। ਉਹਨੂੰ ਸੱਦ ਲਿਆਉਣਾ ਮੈਂ ਫੋਨ ਕਰਕੇ, ਆ ਜਾ, ਮੇਰੀ ਨੂੰਹ ਘਰ ਹੈ ਨਹੀਂ, ਦੋ ਚਾਰ ਚੁਗਲੀਆਂ ਹੀ ਕਰ ਲਈਏ। ਰੋਟੀ ਜਿਹੜੀ ਬਣਾ ਕੇ ਉਹਨੇ ਖਵਾਣੀ ਨਾ, ਮੈਨੂੰ ਸਭ ਪਤਾ ਵਾ ਤੈਨੂੰ ਕੀ ਖਵਾਉਂਦੀ ਰਹੀ ਤੇ ਕੀ ਤੈਨੂੰ ਪਿਲਾਉਂਦੀ ਰਹੀ ਹੈ। ਬਸ ਉਹਨਾਂ ਹੀ ਕਸਰ ਰਹਿ ਗਈ ਸੀ ਬਾਹਰ ਦਿਆਂ ਕੋਲੋਂ ਬੇਇੱਜ਼ਤੀ ਕਰਵਾਉਣ ਦੀ ਮੇਰੀ। ਘਰ ਤੇ ਤੁਸੀਂ ਕਰਦੇ ਹੀ ਰਹਿੰਦੇ ਹੋ 24 ਘੰਟੇ ਮੇਰੀ ਬੇਇੱਜ਼ਤੀ। ਮੈਂ ਸੱਚੀ ਪਿੱਟਦੀ ਆ, ਮੇਰਾ ਸਿਰਫ ਬੋਲ ਮਾੜਾ ਵੈ। ਮੰਜੂ ਉੱਚੀ ਬੋਲਦੀ ਹੈ, ਮੰਜੂ ਸਹੀ ਕਹਿੰਦੀ ਹੈ। ਜੇ 2 ਦਿਨ ਮੈਂ ਉੱਧਰ ਚਲੀ ਹੀ ਗਈ ਸੀ ਆਪਣੇ ਪੇਕੇ, ਤੇ ਤੁਸੀਂ ਆਪਣੇ ਹੱਥਾਂ ਨਾਲ ਰੋਟੀ ਬਣਾ ਕੇ ਖਾ ਨਹੀਂ ਸਕਦੇ? ਕਿੰਨੀ ਕੁ ਰੋਟੀ ਖਾਣੀ? ਦੋ ਤੁਹਾਡੀਆਂ ਤੇ ਦੋ ਪਾਪੇ ਦੀਆਂ ਸਾਰੀਆਂ ਰੋਟੀਆਂ ਹੋਣੀਆਂ। ਤੇ ਬੱਚੇ ਮੇਰੇ ਵੈਸੇ ਹੀ ਬਾਹਰੋਂ ਖਾ ਲੈਂਦੇ ਆ। ਉਹਨਾਂ ਨੂੰ ਵੀ ਮੈਂ ਕਿਹਾ ਸੀ, ਆ ਜਾਣਾ ਨਾਨਕੇ ਤੇ ਖਾ ਲੈਣਾ ਰੋਟੀ ਤੇ ਤੁਹਾਡੀ ਮੈਂ ਭੇਜ ਦੇਵਾਂਗੀ। ਮੈਨੂੰ ਫੇਰ ਕਿਹਾ, ਮੈਂ ਕਿਹਾ ਰੋਟੀ ਆਂਦੇ ਆਂਦੇ ਸੁੱਕ ਸੜ ਜਾਣੀ ਹੈ, ਮਾਤਾ ਆਪੇ ਬਣਾ ਲੇਗੀ। ਰੱਜ ਕੇ ਬੇਇੱਜ਼ਤੀ ਕਰਵਾਉਣ ਦੀ ਮਾਤਾ ਤੂੰ ਰੱਜ ਕੇ। ਆਪਣੇ ਆਪਣੇ ਹੀ ਹੁੰਦੇ ਆ, ਬਗਾਨੇ ਬਗਾਨੇ ਹੀ ਹੁੰਦੇ ਆ। ਕੋਈ ਹਾਲ ਨਹੀਂ ਤੇਰਾ। ਤੱਦੇ ਦੇ ਐ ਖਾ ਪੀ ਕੇ ਟੋਰ ਨਾਲ ਤੂੰ ਸੁੱਤੀ ਪਈ। ਬਿੱਲ ਕਿੰਨਾ ਆ ਜਾਣਾ ਪਤਾ ਵੀ ਕੋਈ? 24 ਘੰਟੇ ਤੂੰ ਏਸੀ ਲਾ ਛੱਡਦੀ ਆ। ਕਿੰਨਾ ਕਮਰਾ ਠੰਡਾ ਕੀਤਾ ਹੈ। ਬੁੱਢੇ ਵੇਲੇ ਹੱਡ ਪੈਰ ਜੁੜ ਗਏ ਨਾ ਤੇ ਸਿਆਪਾ ਪਾ ਦੇਣਾ। ਤੇ ਮੇਰੇ ਕੋਲੋਂ ਨਾ ਆਸ ਰੱਖਣਾ ਕਿ ਮੈਂ ਸੇਵਾ ਵੀ ਕਰ ਦਵਾਂਗੀ। ਤੇ ਏਸੀ ਨਾ ਬੰਦ ਹੀ ਰੱਖਿਆ ਕਰੋ। ਤੇ ਮੈਂ ਹੁਣ ਆ ਗਈ ਆ, ਮੇਰੇ ਅੱਗੇ ਬੜੀ ਸਿਰ ਪੀੜ ਹੋਣ ਡਈ ਹੈ। ਤੇ ਲੱਗ ਜਾਓ ਆਪਣੇ ਕੰਮ ਤੇ, ਜਾਓ ਰਸੋਈ 'ਚ ਤੇ ਚਾਹ ਪਾਣੀ ਬਣਾਓ ਤੇ ਮੈਂ ਪੀ ਲਵਾਂ, ਤੇ ਤੁਸੀਂ ਵੀ ਬਿਨਾਂ ਸ਼ੱਕ ਦੀ ਪੀ ਲੈਣਾ। ਵੇਖ ਕਿੰਨਾ ਖਲੇਰਾ ਪਾਇਆ ਹੈ, ਵੇਖ ਇਹ ਨਵਾਂ ਡੱਬਾ ਕੱਢ ਲਿਆ ਜੇ ਤੇਲ ਦਾ।
ਤੇ ਫੇਰ ਕੀ ਹੈ?
ਵਾਹ ਮਾਤਾ, ਸਿਰਫ ਚਾਬੀ ਅਲਮਾਰੀ ਦੇ ਨਾਲ ਲੱਗੀ ਰਹਿਣ ਦੀ ਦੇਰ ਹੋਈ ਹੈ ਤੇ ਸਾਰਾ ਘਰ ਦਾ ਸਮਾਨ ਕਿੱਧਰ ਬਿੱਤਰ ਤੂੰ ਖਲੇਰ ਛੱਡਿਆ ਵਾ। ਕੋਈ ਹਾਲ ਨਹੀਂ। ਦੇਖਦੀ ਆ ਬਾਅਦ ਦੇ ਵਿੱਚ ਤੇ ਉਹਨਾਂ ਨਾਲ ਵੀ ਗੱਲ ਕਰਦੀ ਮੁੰਡਿਆਂ ਦੇ ਨਾਲ। ਇੱਥੇ ਹੁਣ ਤੁਸੀਂ ਮੇਰਾ ਮੂੰਹ ਹੀ ਦੇਖੀ ਜਾਣਾ ਵਾ ਜਾਂ ਚਾਹ ਵੀ ਬਣਾ ਦੋਗੇ? ਜਾ ਮਾਤਾ ਜਾ, ਨਾਲੇ ਬਾਹਰ ਦਾ ਬੂਹਾ ਬੰਦ ਕਰ ਦੇਈਂ, ਦੁਪਹਿਰ ਦਾ ਟਾਈਮ ਹੈ, ਚੋਰ ਚਪੱਟ ਬੂਹਾ ਖੁੱਲਾ ਪਿਆ ਵਾ। ਜਾ, ਰੱਬ ਤੇਰਾ ਭਲਾ ਕਰੇ ਤੇ ਤੇਰੇ ਨਾਲ ਮੇਰਾ ਵੀ ਕਰ ਦੇਵੇ ਥੋੜਾ ਜਿਹਾ।
ਚੱਲ ਬਣਾ ਦਿੰਦੀ ਚਾਹ।
ਜਾਓ। ਹਾਏ ਰੱਬਾ, ਜੇ ਮੈਂ ਘਰ ਨਾ ਆਂਦੀ, ਸ਼ਿਗਰ ਦੁਪਹਿਰ ਪਈ ਹੋਈ ਓ ਤੇ ਆ ਬੁੱਢੀ ਟੋਰ ਦੇ ਨਾਲ ਏਸੀ ਥੱਲੇ ਸੁੱਤੀ ਪਈ ਹੈ। ਚੱਲ ਮਨਾ, ਬੁੱਢੀ ਚਾਹ ਬਣਾਉਂਦੀ, ਮੈਂ ਤੇ ਸੋਵਾਂ। ਇੰਨੀ ਗਰਮੀ ਹੈਗੀ, 2 ਮਿੰਟ ਬੰਦ ਕੀਤਾ ਹੀ, ਬੜੀ ਐਸ਼ ਲੈ ਲਈ ਐ ਨੇ। ਆਪੇ ਬਣਾਉਂਦੀ ਰਵੇਗੀ ਚਾਹ, ਮੈਂ ਵੀ ਨਹੀਂ ਰੋਟੀ ਬਣਾਉਣੀ। ਚੱਲ ਮਨਾ। ਹਾਏ ਰੱਬਾ, ਇਹਦੇ ਵਿੱਚ ਹੀ ਜਾਨ ਹੈਗੀ ਓ।
ਹਾਏ ਰੱਬਾ, ਹੁਣ ਇਹਦੇ ਵਾਸਤੇ ਮੈਂ ਚਾਹ ਬਣਾਵਾਂ, ਦੱਸ। ਹਾਏ ਹਾਏ ਰੱਬਾ, ਦੋ ਮੁੰਡਿਆਂ ਨਾਲੋਂ ਤੇ ਰੱਬਾ ਇੱਕ ਧੀ ਦੇ ਛੱਡਦਾ। ਚੱਲ ਪਤਾ ਧੀਆਂ ਦਾ ਕਿੱਡਾ ਸੁੱਖ ਹੁੰਦਾ। ਉਹ ਕਹਿਣਾ ਵਿਚਾਰੀਆਂ ਨਾਲੇ ਘਰ ਦਾ ਕਰਦੀਆਂ ਨੇ, ਨਾਲੇ ਸਭ ਕੁਝ ਸਾਰੇ ਪਾਸੇ ਵੇਖਦੀਆਂ ਨੇ। ਤੇ ਮੁੰਡੇ ਕਿੱਥੇ ਕੰਮ ਕਿੱਥੇ ਕਰਦੇ, ਆਖੇ ਲੱਗਦੇ। ਤੇ ਜੇ ਇਹ ਬੀਬੀ ਰਾਣੀ ਬਾਹਰੋਂ ਆਈ ਤੇ ਦੱਸ ਮੈਨੂੰ ਕਹਿੰਦੀ ਮੈਨੂੰ ਚਾਹ ਬਣਾ ਕੇ ਦੇ। ਹੁਣ ਕੀ ਕਰਾਂ, ਬਣਾਉਣੀ ਓ ਪੈਣੀ ਉਹਦੇ ਵਾਸਤੇ ਚਾਹ।